ਹਾਂਜੀ ਫਰੈਂਡ, ਸਤਿ ਸ਼੍ਰੀ ਅਕਾਲ। ਤੇ ਟਾਈਮ ਇੱਥੇ ਪੰਜ ਵਜੇ ਦਾ ਹੋ ਗਿਆ ਤੇ ਪ੍ਰੈਸਾਂ ਸਾਡੀਆਂ ਨਾ ਦੋਨੋਂ ਖਰਾਬ ਹੋਈਆਂ ਪਈਆਂ ਤੇ ਉਹਨਾਂ ਨੂੰ ਠੀਕ ਕਰਵਾਉਣਾ। ਤੇ ਪਹਿਲਾਂ ਕਰਵਾਈਆਂ ਸੀ ਤੇ ਉਹਨੇ ਪਤਾ ਨਹੀਂ ਕੀ ਕਰ ਦਿੱਤਾ ਕੁਛ, ਤੇ ਵੱਧ ਘੱਟ ਗਰਮ ਨਹੀਂ ਹੋ ਰਹੀ ਉਹ ਪ੍ਰੈਸ। ਤੇ ਮੈਂ ਕਿਹਾ ਚਲੋ ਜਾ ਕੇ ਦਿਖਾ ਆਉਂਦੇ ਹਾਂ। ਤੇ ਥੋੜ੍ਹਾ ਇੱਕ ਦੋ ਚੀਜ਼ਾਂ ਲਿਆਉਣ ਵਾਲੀਆਂ, ਵਰਿੰਦਰ ਨੇ ਜਾਣਾ ਸੀ, ਕਹਿੰਦੇ ਚੱਲ ਮੇਰੇ ਨਾਲ। ਤੇ ਅੱਜ ਐਤਵਾਰ ਦਾ ਦਿਨ ਹੈ ਤੇ ਅੱਜ ਕੀਰਤਨ ਸੀਗਾ ਗੁਰਦੁਆਰਾ ਸਾਹਿਬ ਇੱਥੇ ਪਾਰਕ 'ਚ, ਸੌਰੀ। ਤੇ ਵਰਿੰਦਰ ਸਵੇਰੇ ਗੁਰਦੁਆਰਾ ਸਾਹਿਬ ਗਏ ਸੀ, ਮੈਂ ਨਹੀਂ ਗਈ, ਮੈਂ ਕੰਮ ਘਰ ਦਾ ਕਰਨ ਲੱਗ ਗਈ ਤੇ ਕੱਪੜੇ ਧੋ ਹੀ ਰਹੀ ਸੀ, ਲਾਈਟ ਚਲੀ ਗਈ। ਤੇ ਫਿਰ ਇੱਦਾਂ ਹੀ ਫਿਰ ਮੈਨੂੰ ਜਾਣਾ ਪਿਆ ਕਿ ਸੁਖਮਨੀ ਸਾਹਿਬ ਦਾ ਪਾਠ ਤੇ ਹੋ ਗਿਆ ਸੀ, ਕੀਰਤਨ ਸ਼ੁਰੂ ਹੋ ਗਿਆ, ਫਿਰ ਮੈਂ ਫਟਾਫਟ ਤਿਆਰ ਹੋ ਕੇ ਚਲੇ ਗਈ। ਡਸਟਿੰਗ ਵਗੈਰਾ ਹੀ ਕਰਕੇ ਗਈ ਸੀ ਸਾਰਾ। ਸਵੇਰ ਦਾ ਬ੍ਰੇਕਫਾਸਟ ਹੋਇਆ, ਭਾਂਡੇ ਭੁੰਡੇ ਮਾਂਜੇ। ਤੇ ਇੰਨਾ ਟਾਈਮ ਦਾ ਅੱਜ ਕੱਲ੍ਹ ਦੇ ਦਿਨ ਬਹੁਤ ਛੋਟੇ ਨੇ, ਬਹੁਤ ਜਲਦੀ ਕੰਮ ਜਿਹੜਾ ਹੋ ਜਾਂਦਾ। ਤੇ ਹੁਣ ਚੱਲੇ ਅਸੀਂ ਮਾਰਕੀਟ ਨੂੰ, ਪ੍ਰੈਸ ਦਿਖਾਉਣੀ ਆ। ਤੇ ਆ ਕੇ ਕੱਪੜੇ ਕੁਪੜੇ ਧੋਤੇ, ਸਾਰਾ ਕੰਮ ਕੀਤਾ ਤੇ ਹੁਣ ਵਿਹਲੇ ਹੋਏ ਆ। ਮੈਂ ਚਲੋ ਜਾਈਏ, ਇਹ ਵਰਿਆਮ ਦੀ ਸਹੀ ਯੂਨੀਫਾਰਮ ਪ੍ਰੈਸ ਕਰਨੀ ਹੋਵੇ ਤੇ ਫਿਰ ਔਖਾ ਹੋ ਜਾਂਦਾ। ਤੇ ਚੱਲਦੇ ਹਾਂ ਹੁਣ। ਤੇ ਇੱਧਰ ਚੱਕ ਲਈਆਂ ਪ੍ਰੈਸਾਂ ਤੇ ਹੁਣ ਚੱਲਦੇ ਆ। ਤੇ ਅੱਜ ਹੁਣ ਗਰਮ ਚਾਦਰਾਂ ਮੈਂ ਵਿਛਾ ਦਿੱਤੀਆਂ। ਇੱਥੇ ਕੰਬਲ ਵੇਖ ਲਓ ਪਿਆ ਤੇ ਸਾਡੇ
ਗੁੜ ਥੋੜਾ ਲੈ ਲੈ।
ਨਹੀਂ,
ਚਾਰ ਪੰਜ ਪੇਸੀਆਂ ਲੈ ਲੈ ਫਿਰ।
ਲੈ ਲੈਂਦੇ। ਤੇ ਅੱਜ ਦਿਲ ਕਰ ਰਿਹਾ ਸੀ ਸਾਡਾ ਕਿ ਇਹ ਗੁੜ ਲੈ ਕੇ ਆਈ ਸੀ ਮੈਂ ਮਾਰਕੀਟ ਤੋਂ, ਗੁੜ ਲਿਆਂਦਾ ਸੀਗਾ ਤੇ ਗੁੜ ਸਾਨੂੰ ਮਿਲਿਆ ਨੱਬੇ ਰੁਪਏ ਕਿੱਲੋ ਤੇ ਸੋਹਣਾ ਗੁੜ ਹੈਗਾ। ਤੇ ਆ ਕੇ ਹੁਣ ਕੰਮ ਕਰ ਸਵੇਰ ਦਾ ਬਸ ਸੰਡੇ ਨੂੰ ਕੰਮ ਨਹੀਂ ਖਤਮ ਹੁੰਦੇ ਜ਼ਿਆਦਾ ਤੇ ਸਾਰੇ ਘਰ ਹੁੰਦੇ ਆ। ਤੇ ਇੱਕ ਨਾ ਸੀਆਂ ਵਗੈਰਾ ਦਾ ਨਾ ਮੱਝਾਂ ਨਾਲ ਗਾਈਆਂ ਦਾ ਤੇ ਮੇਰੇ ਹਸਬੈਂਡ ਨੂੰ ਬਹੁਤ ਪਿਆਰ ਹੈ। ਅੱਜ ਕਹਿੰਦੇ ਉੱਧਰ ਨੂੰ ਚੱਲੇ ਆ ਤਾਂ ਚਲੋ gaushala ਉੱਥੇ ਹੈਗੀ ਤੇ ਉੱਥੇ ਜਾ ਕੇ ਆਵਾਂਗੇ। ਮੈਂ ਚਲੋ ਚੱਲਦੇ ਹਾਂ। ਤੇ ਨਾਲੇ ਰੋਟੀਆਂ ਵਗੈਰਾ ਪਈਆਂ ਸੀਗੀਆਂ ਤੇ ਮੈਂ ਸਿੱਟਦੀ ਨਹੀਂ ਹੁੰਦੀ, ਮੈਂ ਕਿਹਾ ਚਲੋ ਸੂੜਾ ਵਗੈਰਾ ਜਿਹੜਾ ਉੱਥੇ ਦੇ ਆਵਾਂਗੇ ਉਹਨਾਂ ਨੂੰ, ਉੱਥੇ gaushala 'ਚ ਦੇ ਆਈਦਾ ਲਾਗੇ। ਇੱਥੇ ਪਹਿਲਾਂ ਨਹੀਂ ਸੀ ਸਾਨੂੰ ਪਤਾ। ਤੇ ਗੁੜ ਹੈਗਾ, ਚਲੋ ਮੈਂ ਕਿਹਾ ਗਾਈਆਂ ਨੂੰ ਦੇ ਦਾਂਗੇ ਥੋੜ੍ਹਾ। ਆ ਕੇ ਇਹਨਾਂ ਨੂੰ ਪਾਉਂਦੀ ਹਾਂ। ਤੇ ਬਾਹਰ ਕੱਪੜੇ ਕੱਪੜੇ ਵਰਿਆਮ ਕੱਪੜੇ ਧੋਤੇ ਜਿਹੜੇ ਸੁੱਕੇ ਸੁੱਕੇ ਕੱਪੜੇ ਲਾ ਲਿਆ ਬੇਟੇ। ਤੇ ਹੁਣ ਚੱਲਦੇ ਅਸੀਂ। ਵਰਿੰਦਰ ਨੇ ਜਾਣਾ ਹੁੰਦਾ ਆਪ ਤੇ ਮੈਨੂੰ ਨਾਲ ਤਿਆਰ ਕਰ ਲੈਂਦੀ, ਚੱਲ ਤੂੰ ਕੀ ਕਰਨਾ ਘਰ, ਤੂੰ ਕੀ ਕਰਨਾ ਘਰ, ਚੱਲ ਨਾਲ। ਮੈਂ ਕਿਹਾ ਚਲੋ ਫਿਰ ਚੱਲ ਜਾਂਦੀ ਮੈਂ ਵੀ ਨਾਲ। ਕਹਿੰਦੇ ਹੁਣ ਕੰਮ ਤੇ ਤੇਰਾ ਹੋ ਗਿਆ ਸਾਰਾ ਤੇ ਚੱਲ ਮੇਰੇ ਨਾਲ। ਤੇ ਵਰਿਆਮ ਪਰਦੇ ਇਕੱਠੇ ਕਰ ਦਿੰਦਾ। ਤੇ ਚਲੋ ਜੀ ਚੱਲਦੇ ਹਾਂ। ਰੱਖ ਲਿਆ, ਹੋਰ ਤਾਂ ਨਹੀਂ ਕੋਈ ਸਮਾਨ ਸੀਗਾ। ਚਲੋ ਚੱਲਦੇ ਹਾਂ ਜੀ, ਮਿਲਦੇ ਹਾਂ ਜੀ। ਹੁਣ ਜਾਈਏ ਫਿਰ ਤੁਹਾਨੂੰ ਮਿਲਦੇ ਹਾਂ।
ਹਜੇ ਤੋਂ ਫਿਰ। ਹਾਂਜੀ ਫਰੈਂਡਸ, ਤੇ ਅਸੀਂ ਆਏ gaushala. ਅੱਜ ਅਸੀਂ ਗਊ
ਛੇਤੀ ਬੋਲ ਕੇ ਬੰਦ ਕਰ।
gaushala ਦੇਖਣ ਵਾਸਤੇ ਆਏ ਆ ਤੇ ਬਹੁਤ ਦਿਲ ਕਰਦਾ ਤੁਹਾਨੂੰ ਦਿਖਾਉਂਦੇ ਸੀ। ਇੱਧਰ ਬਣਿਆ gaushala, ਇੱਧਰ ਪੱਠੇ ਵਗੈਰਾ ਰੱਖੇ।
ਅਸੀਂ ਨਾ ਗੁੜ ਪਵਾਉਣਾ ਚਾਹੁੰਦੇ ਹਾਂ।
ਆਹ ਦੇਖੋ ਜੀ, ਗਾਈਆਂ ਦੇਖੋ ਕਿੰਨੀਆਂ ਸੋਹਣੀਆਂ। ਅੱਜ ਅਸੀਂ gaushala ਆਏ ਆ, ਮੈਂ ਕਿਹਾ ਅੱਜ ਗਾਈਆਂ ਤੁਹਾਨੂੰ ਦਿਖਾਉਂਦੇ ਆ। ਆ ਦੇਖੋ ਕਿੰਨੀ ਸੋਹਣੀ ਚਿੱਟੀ ਹੈ। ਹਾਂ, ਚਿੱਟੀ ਗਾਈ, ਬਹੁਤ ਸੋਹਣਾ, ਕਿੰਨਾ ਆਨੰਦ ਆਉਂਦਾ, ਬਹੁਤ ਆਨੰਦ ਆਉਂਦਾ।
ਛੇਤੀ ਕਰ। ਮੈਂ ਦਿਖਾ ਤੂੰ।
ਗਾਈਆਂ ਦਿਖਾ ਰਹੇ ਆ ਤੁਹਾਨੂੰ ਅੱਜ ਕਿੰਨੀਆਂ।
ਅੱਗੇ ਜਾ ਕੇ ਕਹਿੰਦੇ, ਅੱਗੇ ਬਾਹਰ।
ਅੱਛਾ ਬਾਹਰ,
ਬੰਦ ਕਰ ਦੇ। ਸਿੱਧੀ ਤੁਰੀ ਜਾ, ਥੱਲੇ ਦੇਖ ਲਈ ਕਿਤੇ ਨਾ ਦੰਦ ਤੁੜਾ ਕੇ ਬੈਠੀ।
ਹਾਂ ਹਾਂ ਹਾਂ, ਦੇਖੋ
ਛੇਤੀ ਆ।
ਅੱਜ ਤੁਹਾਨੂੰ gaushala ਦਿਖਾਉਂਦੇ ਆ। ਦੇਖੋ ਇੱਧਰ ਹੈਗੇ ਉਹ ਵਾ ਵਹਿੜੇ, ਕੀ ਕਹਿੰਦੇ। ਹਾਂ, ਕਿੰਨੀਆਂ ਸੋਹਣੀਆਂ, ਬਹੁਤ ਬਹੁਤ ਸੋਹਣੀਆਂ ਸੀ ਨਾ। ਪ੍ਰੈਸ ਠੀਕ ਕਰਨੇ ਦੇਣ ਆ ਰਹੇ ਸੀਗੇ ਤੇ ਤੁਹਾਨੂੰ ਦਿਖਾਉਂਦੇ ਇੱਧਰ ਕਿੰਨੀਆਂ ਸੋਹਣੀਆਂ। ਆ ਦੇਖੋ ਉੱਪਰ ਤੱਕ ਆ ਰਹੀਆਂ। ਹਾਂ,
ਭੁੱਖੀਆਂ।
ਤੇ ਮੈਨੂੰ ਬਹੁਤ ਵਧੀਆ ਲੱਗਾ ਆ ਕੇ ਇੱਥੇ, ਬੜਾ ਵਧੀਆ। ਜਦੋਂ ਅਸੀਂ ਕਿਸੇ ਦਾ ਵਲੌਗ ਦੇਖਦੇ ਹਾਂ, ਮੱਝਾਂ ਗਾਵਾਂ ਦੇਖਦੇ, ਸਾਨੂੰ ਬਹੁਤ ਵਧੀਆ ਲੱਗਦਾ। ਤੇ ਫਿਰ ਅੱਜ ਆ ਕੇ ਗਾਈਆਂ ਨੂੰ ਇੱਥੇ ਚਾਰਾ ਪੱਠੇ ਰੱਖੇ ਹੋਏ, ਇੱਧਰ ਪੱਠੇ ਹੈਗੇ, ਇੱਧਰ ਪੱਠੇ ਹੈਗੇ ਨੇ ਤੇ ਪੱਠੇ ਨਾ ਇੱਥੋਂ ਪਾਉਂਦੇ ਨੇ। ਤੇ ਬਹੁਤ ਅੱਛਾ ਲੱਗਾ, ਬਹੁਤ ਆਨੰਦ ਆਇਆ ਸਾਰਾ ਦੇਖ ਕੇ। ਤੇ ਇੱਥੇ ਮੰਦਿਰ ਹੈਗਾ, ਦਿਖਾਉਂਦੇ ਆ।
ਸਾਈਂ ਬਾਬਾ ਜੀ ਦਾ ਮੰਦਿਰ ਹੈ। ਬਾਬਾ ਜੈ ਬਾਬਾ ਜੀ। ਇੱਥੇ ਸਾਈਂ ਬਾਬਾ ਦਾ ਮੰਦਿਰ ਬਣਿਆ, ਮੱਥਾ ਟੇਕ ਲਈਏ। ਅਸੀਂ ਕਦੀ ਇੱਧਰ ਦੇਖ ਲਓ, ਸਾਡੇ ਲਾਗੇ ਆ ਇੱਕਦਮ, ਤੇ ਅਸੀਂ ਕਦੀ ਆਏ ਵੀ ਨਹੀਂ, ਤੇ ਅੱਜ ਅਸੀਂ ਪਹਿਲੀ ਵਾਰ ਆਏ ਇੱਧਰ। ਬਹੁਤ ਅੱਛਾ ਲੱਗਾ, ਬਹੁਤ ਵੱਡਾ ਹੈ। ਇੱਧਰ ਮੰਦਿਰ ਵੀ ਬਣਿਆ ਹੋਇਆ, ਕਦੀ ਆਏ ਨਹੀਂ ਅਸੀਂ ਵੈਸੇ। ਸਾਈਂ ਬਾਬਾ ਦਾ ਮੰਦਿਰ। ਸੇਲਾਂ ਲੱਗੀਆਂ ਹੋਈਆਂ। ਕੀ ਪ੍ਰਾਈਸ ਹੈ ਇਹਦਾ ਸੇਲ 'ਚ?
ये भी अच्छा लगेगा।
ਤੇ ਹੁਣ ਅਸੀਂ ਆਏ ਸੱਤ ਫੇਸ, ਸੱਤ ਫੇਸ ਸੇਲਾਂ ਲੱਗੀਆਂ ਹੋਈਆਂ, ਤੁਹਾਨੂੰ ਦਿਖਾਉਂਦੇ ਹਾਂ। ਤੇ ਮੈਂ ਦੇਣੀ ਚੁੰਨੀ ਡਾਈ ਕਰਨੀ, ਤੇ ਮੈਂ ਕਿਹਾ ਚਲੋ ਰਾਜੂ ਪਤਾ ਚੱਲ ਨਾ ਗਿਆ ਹੋਵੇ ਇੱਥੇ। ਮੈਂ ਜਦੋਂ ਕੋ ਡਾਈ ਕਰਵਾਉਣੀ ਚੁੰਨੀਆਂ ਤੇ ਲੈਸਾਂ ਵਗੈਰਾ ਲੈਂਦੀ। ਸੱਤ ਫੇਸ ਹੈਗੇ ਆ, ਦੇਖੋ ਇਹ ਸਾਰੇ, ਇਹ ਸੈਵਨ ਫੇਸ ਹੈ। ਤੇ ਇੱਥੇ ਸਾਡਾ ਰਾਜੂ ਕਰ ਰਿਹਾ। ਹਾਂ ਰਾਜੂ, ਇਹ ਰਾਜੂ ਭਾਜੀ ਹੈ, ਡਾਈ ਕਰ ਰਹੇ। ਹੋਰ ਰਾਜੂ, ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂ, ਤੇ
ਬਸ ਦੇਖੀਏ।
ਇੱਥੇ ਸੱਤ ਫੇਸ ਤੇ ਆਓ ਤੇ ਰਾਜੂ ਕੋਲੋਂ ਡਾਈ ਜ਼ਰੂਰ ਕਰਾਓ, ਠੀਕ ਹੈ? ਬਹੁਤ ਰੀਜ਼ਨੇਬਲ ਰੇਟ ਤੇ ਕਰਦਾ, ਠੀਕ ਹੈ।
ਹੋਰ ਸਾਰਾ।
ਲਓ ਗੁੜ ਪਾਰੇ ਲੈ ਲਏ ਫਿਰ ਤੁਸੀਂ। ਹਾਂਜੀ ਫਰੈਂਡਸ, ਤੇ ਅਸੀਂ ਆ ਗਏ ਮਾਰਕੀਟ ਤੋਂ ਤੇ ਵਰਿੰਦਰ ਬੈਠੇ ਹੋਏ ਨੇ। ਸਤਿ ਸ਼੍ਰੀ ਅਕਾਲ ਬੁਲਾ ਦਿਓ ਵੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੱਲ ਕਰੋ ਤੁਸੀਂ ਵੀ।
ਗੱਲ ਮੈਂ ਕੀ ਗੱਲ ਕਰਾਂ?
ਕਰ ਲਓ ਕਰ ਲਓ ਕਰ ਲਓ ਤੁਸੀਂ ਵੀ ਵਿੱਚ ਆ ਜਾਓ ਅੱਜ, ਆ ਜਾਓ ਆ ਜਾਓ, ਦੱਸ ਦਿਓ।
ਹੋਰ ਜੀ ਕੀ ਹਾਲ ਚਾਲ ਹੈ ਸਾਰੇ ਭੈਣਾਂ ਭਰਾਵਾਂ ਦਾ?
ਤੇ
ਜ਼ਰੂਰ ਦੱਸਿਆ ਕਰੋ, ਸਾਡਾ ਵੀਡੀਓ ਦੇਖਿਆ ਕਰੋ, ਲਾਈਕ ਸਬਸਕ੍ਰਾਈਬ ਸ਼ੇਅਰ ਕਰੋ। ਤੁਹਾਡੀ ਭੈਣ ਬਹੁਤ ਮਿਹਨਤ ਕਰ ਰਹੀ ਹੈ। ਬਾਕੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਮੇਰਾ ਚੈਨਲ ਜਿਹੜਾ ਹੈਗਾ ਉਹ ਨਿਰੋਲ ਕੀਰਤਨ, ਸ਼ਬਦ ਕੀਰਤਨ ਦਾ ਹੈਗਾ, ਤੇ ਥੋੜ੍ਹਾ ਜਿਹਾ ਸਮਾਂ ਕੱਢ ਕੇ ਉਹਨੂੰ ਵੀ ਜ਼ਰੂਰ ਤੁਸੀਂ ਸੁਣਿਆ ਕਰੋ। ਕੋਈ ਕਮੀ ਪੇਸ਼ੀ ਹੈ ਸਾਨੂੰ ਦੱਸਿਆ ਕਰੋ ਅਸੀਂ।
ਤੇ ਤੇ ਅੱਜ ਤੋਂ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਵਲੌਗ ਦੇ ਵਿੱਚ ਆਇਆ ਕਰੋ। ਕਈ ਭੈਣ ਭਰਾਵਾਂ ਦੇ ਕਮੈਂਟ ਸੀਗੇ ਭਾਜੀ ਨੂੰ ਕਿਉਂ ਨਹੀਂ ਵਿੱਚ ਲੈ ਕੇ ਆਉਂਦੇ, ਤੇ ਅੱਜ ਹੁਣ ਇਹਨਾਂ ਨੂੰ ਮੈਂ ਕਹਿ ਦਿੱਤਾ ਕਿ ਤੁਸੀਂ ਆਉਣਾ। ਗਗਨ ਸਿਸਟਰ ਕਹਿੰਦੇ ਭਾਜੀ ਨੂੰ ਨਾਲ ਲੈ ਕੇ ਆਇਆ ਕਰੋ, ਤੇ ਅੱਜ ਮੈਂ ਇਹਨਾਂ ਨੂੰ ਕਿਹਾ ਚਲੋ ਤੁਸੀਂ ਵੀ ਨਾਲ ਵਿੱਚ ਇੰਟਰਵਿਊ ਦੇ ਦਿਓ। ਤੇ ਹੁਣ ਅਸੀਂ ਮਾਰਕੀਟ ਤੋਂ ਆਏ ਆ ਤੇ ਸਮਾਨ ਅਸੀਂ ਲੈ ਕੇ ਆਏ ਆ, ਤੇ ਹੁਣ ਚਾਹ ਪੀਣ ਨੂੰ, ਚਾਹ ਪੀਣੀ ਸਨ, ਚਾਹ ਪੀਣੀ ਦਿਲ ਕਰਦਾ। ਮੈਂ ਮੈਂ ਸੋਚ ਰਹੀ ਕਿ ਇਹ ਬਣਾਉਂਦੇ, ਪਰ ਇਹ ਮੈਨੂੰ ਆਰਡਰ ਕਰਨ ਦੇ ਤੂੰ ਚਾਹ ਬਣਾ। ਚਾਹ ਦਾ ਮੈਂ ਇਹਨਾਂ ਨੂੰ ਕਹਿੰਦੀ ਨਹੀਂ ਚਾਹ ਬਣਾ ਦਿਓ। ਚਲੋ ਚਾਹ ਪੀਂਦੇ ਆ ਬਣਾ ਕੇ ਫਿਰ। ਤੇ ਇੱਧਰ ਜਿਹੜਾ ਸਮਾਨ ਲਿਆਂਦਾ ਇਹਨੂੰ ਪਾਉਂਦੇ ਆ। ਤੇ ਨਿੱਕਾ ਮੋਟਾ ਸਮਾਨ ਜਿਹੜਾ ਘਰ ਦਾ ਤੁਹਾਨੂੰ ਪਤਾ ਹੀ ਹੈ ਖਤਮ ਹੋਇਆ ਹੀ ਰਹਿੰਦਾ। ਜਦੋਂ ਮਾਰਕੀਟ ਜਾਓ ਉਦੋਂ ਚੇਤਾ ਆਉਂਦਾ ਕਿ ਹਾਂ ਆਹ ਚੀਜ਼ ਲੈਣ ਵਾਲੀ ਆ, ਤੇ ਫਿਰ ਕਹਿੰਦੇ ਪਹਿਲਾਂ ਲਿਖਦੀ ਨਹੀਂ ਪੈਨ ਕਾਪੀ। ਬਹੁਤ ਮਾੜੀ ਆਦਤ ਹੈ ਮੈਨੂੰ ਕਿ ਹਮੇਸ਼ਾ ਹੀ ਮੈਨੂੰ ਕਹਿੰਦੇ ਨੇ ਕਿ ਪੈਨ ਕਾਪੀ ਰੱਖਿਆ ਫਰਿੱਜ ਦੇ ਉੱਤੇ ਰੱਖਿਆ ਹੋਇਆ ਪੈਨ ਕਾਪੀ, ਤੇ ਜਿਹੜੀ ਚੀਜ਼ ਖਤਮ ਹੋਏ ਤੇ ਉਹ ਲਿਖ ਦਿਆ ਕਰ। ਤੇ ਮੈਂ ਮੈਨੂੰ ਬਹੁਤ ਭੈੜੀ ਆਦਤ ਹੈ, ਮੈਂ ਲਿਖਦੀ ਨਹੀਂ। ਤੇ ਜਦੋਂ ਮਾਰਕੀਟ ਜਾਂਦੀ ਫਿਰ ਮੈਂ ਉੱਥੇ ਕਹਿ ਦਿੰਦੀ ਆਹ ਚੀਜ਼ ਲੈਣ ਵਾਲੀ, ਆਹ ਚੀਜ਼ ਲੈਣ ਵਾਲੀ।
ਹਾਂਜੀ ਫਰੈਂਡਸ, ਤੇ ਟਾਈਮ ਹੈ ਸਾਢੇ ਨੌ ਵਜੇ ਦਾ ਹੋਇਆ ਤੇ ਇੱਥੇ ਮੈਂ ਤੜਕਾ ਲਾ ਰਹੀ ਹਾਂ। ਜੈਤੂਨ ਦਾ ਤੇਲ ਪਾਇਆ ਵਿੱਚ ਤੇ ਪਿਆਜ਼ ਤੇ ਗਾਜਰ, ਇਹੀ ਸਬਜ਼ੀ ਸੀਗੀ। ਵਰਿਆਮ ਕਹਿੰਦਾ ਨਿਊਡਲ ਬਣਾਉਣੇ ਆ। ਪਹਿਲਾਂ ਤਾਂ ਚੌਮਿਨ ਲੈ ਕੇ ਆਓ ਜਾਂ ਤੇ ਫਿਰ ਹੁਣ ਬਣਾ ਰਿਹਾ। ਉਹਨੂੰ ਉਬਾਲ ਕੇ ਸਾਰਾ ਕੁਛ ਰੱਖਿਆ ਹੋਇਆ ਸੀ। ਇੱਧਰ ਦੇਖੋ, ਉਬਾਲ ਕੇ ਆ ਰੱਖੇ ਹੋਏ ਨੇ। ਮੈਨੂੰ ਕਹਿ ਰਿਹਾ ਸੀ, ਫਿਰ ਮੈਂ ਕਿਹਾ ਇਹਨੇ ਖਰਾਬ ਕਰ ਲੈਣੇ ਤੇ ਚਲ ਮੈਂ ਹੀ ਤੜਕਾ ਲਾ ਦਿੰਦੀ। ਤੇ ਗਾਜਰਾਂ ਵਗੈਰਾ ਪਾ ਤੀਆਂ, ਥੋੜ੍ਹਾ ਭੁੰਨ ਲਾਂਗੀ। ਤੇ ਅੱਜ ਮੈਂ ਥੋੜ੍ਹਾ ਮਸ਼ੀਨ 'ਤੇ ਕੰਮ ਕਰ ਰਹੀ ਸੀਗੀ ਕਿ ਨਾ ਇਹ ਮੇਰੀਆਂ ਤੇ ਇਹਨਾਂ ਨੂੰ ਲਾਉਣੀ ਲੈਸ, ਤੇ ਮੈਂ ਇੱਥੇ ਮਸ਼ੀਨ ਰੱਖੀ ਅੱਜ। ਇੱਕ ਨੂੰ ਲੱਗ ਗਈ ਆ, ਇੱਕ ਨੂੰ ਇੱਦਾਂ ਲਾਈ ਆ ਗੁੰਮ ਲੈਸ਼, ਤੇ ਇੱਕ ਨੂੰ ਲੱਗ ਗਈ ਆ। ਤੇ ਹੁਣ ਤਿੰਨ ਤਿੰਨ ਹੋਰ ਲੱਗਣ ਵਾਲੀਆਂ, ਇੱਕ ਇੱਥੇ ਰੱਖੀ ਆ। ਤੇ ਮੈਂ ਕਿਹਾ ਚਲੋ ਰੋਜ਼ ਹੀ ਮੈਂ ਅੱਜ ਲਾਉਣੀ, ਕੱਲ੍ਹ ਲਾਉਣੀ, ਰੋਜ਼ ਹੀ ਇੱਦਾਂ ਹੀ ਸੋਚਦੀ ਰਹਿੰਦੀ ਤੇ ਮੈਂ ਅੱਜ ਕੰਮ ਮੁਕਾ ਹੀ ਲੈਂਦੀ ਹਾਂ। ਵੈਸੇ ਹੀ ਫੋਨ ਦੇਖਦੇ ਰਹੀਦਾ ਤੇ ਚਲੋ ਚੁੰਨੀ ਕੋਈ ਕੰਮ ਹੀ ਹੋ ਜਾਂਦਾ ਤੇ ਕੰਮ ਕਰ ਲਈਏ। ਤੇ ਵਰਿਆਮ ਕਿਚਨ 'ਚ ਲੱਗਾ ਹੋਇਆ ਸੀ ਤੇ ਫਿਰ ਮੈਂ ਹੁਣ ਆਈ ਹਾਂ, ਮੈਂ ਕਿਹਾ ਚਲ ਬਣਾ ਕੇ ਦੇ ਦਿੰਦੀ। ਚਲੋ ਮਿਲਦੇ ਹਾਂ, ਬਣੇ ਰਹੋ ਇੱਦਾਂ ਹੀ ਵਲੋਗ ਦੇ ਨਾਲ, ਜੋ ਕੰਟੀਨਿਊ ਹੀ ਵਲੋਗ ਮੈਂ ਕਰੂੰਗੀ। ਅੱਜ ਥੋੜ੍ਹਾ ਜਿਹਾ ਸ਼ੂਟ ਕੀਤਾ ਸੀਗਾ ਤੇ ਥੋੜ੍ਹਾ ਕੱਲ੍ਹ ਕਰਕੇ ਫਿਰ ਪਾਵਾਂਗੀ। ਦੋ ਦਿਨ ਹੋਏ ਵਲੋਗ ਨਹੀਂ ਪਿਆ, ਥੋੜ੍ਹੀ ਥਕਾਵਟ ਕਰਕੇ, ਬੁਖਾਰ ਕਰਕੇ, ਥੋੜ੍ਹੀ ਕੋਈ ਵੀਕਨੈਸ, ਕੁਛ ਘਰ ਦੇ ਰੁਝੇਵੇਂ ਬਹੁਤ ਸੀਗੇ ਤਾਂ ਕਰਕੇ ਜੀ। ਤੇ ਚਲੋ ਮਿਲਦੇ ਹਾਂ ਜੀ ਕੱਲ੍ਹ ਤੋਂ ਜੋ ਵੀ ਕਰਾਂਗੇ, ਹੈ ਨਾ। ਤੇ ਹੁਣ ਨਿਊਡਲ ਨੂੰ ਤੜਕਾ ਲਾ ਦਈਏ ਨਾ, ਬਣਾ ਦਈਏ ਨਿਊਡਲ। ਮੇਰੇ ਆਪ ਨੂੰ ਚੌਮਿਨ ਬਣਾ ਦਈਏ, ਚੌਮਿਨ, ਠੀਕ ਹੈ।